ਰੂਹ ਤਾਂ ਬਹੁਤ ਕਰਦੀ ਹੁੰਦੀ ਕਿ ਹਰ ਕਲਾਕਾਰ ਲਈ ਕੁਝ ਬੋਲੀਏ, ਪਰ ਸਮੱਸਿਆ ਇਹੀ ਹੁੰਦੀ, ਫਿਰ ਉਹੀ ਉਲਾਂਭਾ ਕਲਾਕਾਰਾਂ ਦਾ ਹੁੰਦਾ ਕਿ ਭਾਜੀ ਯਾਰ ਤੁਸੀਂ ਆਪੇ ਟਾਈਮ ਖਾਈ ਜਾਂਦੇ, ਸਾਨੂੰ ਟਾਈਮ ਹੀ ਨਹੀਂ ਦਿੰਦੇ। ਜਦ ਕਿ ਗੱਲ ਵੀ ਇਹ ਹੁੰਦੀ, ਅਸੀਂ ਕਲਾਕਾਰਾਂ ਵਾਸਤੇ ਹੀ ਤਾਂ ਕੋਈ ਗੱਲ ਕਰਨੀ ਹੁੰਦੀ ਹੈ। ਸੋ ਹਾਜ਼ਰ ਹੈ Manjit Kartarpuri. Thank you.
Hello hello, ਹਾਂਜੀ, thank you so much. ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਕਰੋਲਗੜ੍ਹ ਜੀ ਦੇ ਸੱਭਿਆਚਾਰ ਮੇਲੇ ਦੀਆਂ ਸਾਰੀ ਸਾਧ ਸੰਗਤ, ਪ੍ਰਬੰਧਕ ਕਮੇਟੀ, ਜਿੰਨੇ ਵੀ ਪਤਵੰਤੇ ਸੱਜਣ, ਸੀਨੀਅਰ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੋ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਟਾਈਮ ਦੀ ਬੜੀ ਸ਼ਾਰਟੇਜ ਹੈ। ਹੋਰ ਵੀ ਮੇਰੇ ਭਰਾ ਜਿੰਨੇ ਵੀ ਇਲਾਕੇ ਦੇ ਸਿੰਗਰ ਪਹੁੰਚੇ ਨੇ, ਸਾਰਿਆਂ ਨੇ ਵਾਰੀ-ਵਾਰੀ ਟਾਈਮ ਲਾਣਾ ਹੈ। ਸੋ ਕੁਝ ਕੁ ਹਾਜ਼ਰੀਆਂ ਦੇ ਨਾਲ, ਕਿਉਂਕਿ ਗਾਣੇ ਬਹੁਤ ਹੈ, ਪਰ ਟਾਈਮ ਦੇ ਅਕੋਰਡਿੰਗ ਜਿੱਦਾਂ ਵੀ ਪ੍ਰਬੰਧਕ ਕਮੇਟੀ ਦਾ ਹੁਕਮ ਹੋਣਾ। ਸੋ ਸਾਡਾ ਬਹੁਤ ਹੀ ਪਿਆਰਾ ਭਰਾ ਕਮਲਜੀਤ ਸੈਣੀ, ਜਿਨ੍ਹਾਂ ਨੇ ਹਮੇਸ਼ਾ ਪਿਆਰ ਕਰਦੇ ਨੇ, so thank you so much ਸਭ ਦਾ। ਸਭ ਤੋਂ ਪਹਿਲਾਂ ਪੰਜਾਬ ਜ਼ਿੰਦਾਬਾਦ ਗਾਣਾ 7-8 ਦਿਨ ਪਹਿਲਾਂ ਆਪਾਂ ਨੇ ਰਿਲੀਜ਼ ਕੀਤਾ, ਕਿਉਂਕਿ ਜਿੱਦਾਂ ਦਾ ਮਾਹੌਲ ਪੰਜਾਬ 'ਚ ਬਣਿਆ, ਸੋ ਪਤਾ ਲੱਗਦਾ ਸੀ ਕਿ ਪੰਜਾਬ ਦੇ ਨਾਲ ਕੌਣ ਖੜ ਰਿਹਾ। ਸੋ ਜਿੰਨੇ ਵੀ ਹਿੱਟ ਸਿੰਗਰ ਨੇ ਮੇਰੇ ਭਰਾ ਸਾਰੇ ਹੀ, ਇੱਕ ਵਾਰ ਮਿਊਜ਼ਿਕ ਇੰਡਸਟਰੀ ਵਾਸਤੇ ਜ਼ੋਰਦਾਰ ਤਾੜੀ ਲਾ ਦਿਓ, ਕਿਉਂਕਿ ਆਪ ਸਾਰਿਆਂ ਨੇ ਵੀਡੀਓ 'ਚ ਦੇਖਿਆ, ਚਾਹੇ ਉਹ ਦਿਲਜੀਤ ਦੀ ਗੱਲ ਹੋਵੇ, ਚਾਹੇ ਮਨਕੀਰਤ ਔਲਖ ਹੋਵੇ, ਜਿੰਨੇ ਵੀ ਸਿੰਗਰ ਹੈ ਸਾਰਿਆਂ ਨੇ ਸਪੋਰਟ ਕੀਤੀ ਹੈ। ਸੋ ਬਹੁਤੀਆਂ ਗੱਲਾਂ ਨਾ ਕਰਦਾ, ਸਥਾਈ ਅੰਤਰਾ ਪੰਜਾਬ ਜ਼ਿੰਦਾਬਾਦ, ਬਿੰਦਾ ਨੂਰਪੁਰ ਉਹਨਾਂ ਦੀ ਕਲਮ ਤੋਂ ਲਿਖਿਆ। ਸੋ ਭਰਾ ਕਹਿੰਦੇ ਕਿ ਟਾਈਮ ਬਹੁਤ ਘੱਟ ਹੈ, ਕਿਉਂਕਿ ਮੇਰਾ ਜਦੋਂ ਸੀਨੀਅਰ ਕਲਾਕਾਰ ਹੈ ਉਹ ਵੀ ਬਿਲਕੁਲ ਤਿਆਰ ਹੈ। ਸੋ ਇੱਕ ਗਾਣਾ ਸਥਾਈ ਅੰਤਰਾ ਗਾਣਾ, ਠੀਕ ਹੈ ਜੀ।
ਹੂੰ ਕਦੇ 47, ਕਦੇ ਮਾਰ ਗਈ 84, ਹੂੰ ਕਦੇ ਮਾਰ ਮਾਰੀ ਸਾਨੂੰ ਸੋਕਿਆਂ ਤੇ ਹੜ੍ਹਾਂ ਨੇ ਸੇਕਦੇ। ਹੂੰ ਰਾਜਾ ਰਣਜੀਤ ਉਦੋਂ ਚੇਤੇ ਆ ਜਾਵੇ, ਉਹ ਪੰਜਾਬ ਨਾਲ ਖੜਾ ਉਹ ਪੰਜਾਬ ਦੇਖ ਕੇ। ਸੋ ਬਾਪੂ ਗਾਣਾ ਤੁਸੀਂ ਬੜਾ ਪਿਆਰ ਦਿੱਤਾ, ਬਾਪੂ ਗਾਣੇ ਦੇ ਸਥਾਈ ਅੰਤਰਾ ਬਾਜੀ। ਸੋ ਐਸਕੇ ਟੇਡੇਵਾਲ ਮੇਰਾ ਭਰਾ, ਉਹਦੀ ਕਲਮ ਤੋਂ ਲਿਖਿਆ ਸਥਾਈ ਅੰਤਰਾ। ਹੂੰ ਮਿਹਨਤਾਂ ਦੇ ਵਿੱਚ ਰੁੱਝਿਆ ਫਿਰਦਾ, ਲਾਉਂਦਾ ਨਹੀਂ ਬਹਾਨੇ ਮੈਂ। ਉਹ ਸਿਫਤਾਂ ਦੇ ਵਿੱਚ ਬਦਲ ਕੇ ਰੱਖ ਦੂੰ ਦੁਨੀਆ ਵਾਲੇ ਤਾਨੇ ਮੈਂ। ਹੂੰ ਟੈਲੈਂਟ ਜਾਂ ਸਿਰ ਚੜ੍ਹ ਕੇ ਬੋਲੇ, ਹੂੰ ਕਰਨਾ ਜਿਹੜੇ ਕਿੱਤੇ ਦਾ। ਹੂੰ ਤੂੰ ਦੇਖੀਂ ਸਿੱਕਾ ਚੱਲਦਾ ਬਾਪੂ ਤੇਰੇ ਖੋਟੇ ਸਿੱਕੇ ਦਾ। ਸਾਡੇ ਪ੍ਰਧਾਨ ਸਾਹਿਬ, thank you Surinderpal ਜੀ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਲੀਆਂ ਪਾ ਕੇ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਲੀਆਂ ਪਾ ਕੇ। ਹੋਰ ਚੱਲ ਆਪਾਂ ਵੀ ਚੱਲੀਏ ਵੇ, ਉਹ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ। ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਬੋਰੀ ਬੋਰੀ। ਦੋ ਤਾਰਾ ਵੱਜਦਾ
ਏ ਰਾਂਝਣਾ ਨੂਰ ਮਹਿਲ ਦੀ ਬੋਰੀ।
ਉਹ ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਬੋਰੀ ਓ। ਉਹ ਮੈਂ ਤੇਰੀ ਸੱਜਣਾ ਵੇ, ਤੂੰ ਹੈ ਮੇਰਾ ਸੱਜਣ ਰੰਗੀਲਾ। ਮੈਂ ਸਮਝੋ ਬੇਸਮਝ ਹੋਈ, ਤੂੰ ਹੈ ਸੋਹਣਾ ਛੈਲ ਛਬੀਲਾ। ਉਹ ਤੇਰੀ ਤੇ ਮੇਰੀ ਵੇ
ਓਹ ਆਹਾ ਓਹ ਆਹਾ ਓਹ ਬੱਲੇ।
ਵੇ ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ, ਜੋੜੀ ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ
ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਏ ਰਾਂਝਣਾ ਨੂਰ ਮਹਿਲ ਦੀ ਮੋਰੀ।
ਉਹ ਰਾਤਾਂ ਚੋਂਦੀਆਂ, ਉਹ ਛੱਤਾਂ ਚੋਂਦੀਆਂ ਸੀ ਬਾਲਿਆਂ ਨੂੰ ਘੁਣ ਖਾ ਗਿਆ, ਡਰ ਢਹਿ ਨਾ ਨੀ ਕੋਠਾ ਚੜ੍ਹ ਮੀਂਹ ਆ ਗਿਆ।
ਢਹਿ ਨਾ ਕੋਠਾ ਚੜ੍ਹ ਮੀਂਹ ਆ ਗਿਆ, ਢਹਿ ਨਾ ਕੋਠਾ ਚੜ੍ਹ ਮੀਂਹ ਆ ਗਿਆ।
ਉਹ ਬੜੇ ਦੁੱਖ ਸੀ ਹੰਢਾਏ, ਬੜੇ ਧੱਕੇ ਪੱਲੇ ਆਏ, ਦੁੱਖ ਸੀ ਹੰਢਾਏ, ਬੜੇ ਧੱਕੇ ਪੱਲੇ ਆਏ, ਉੱਤੋਂ ਪੂਰੀ ਸੀ ਗਰੀਬੀ ਚਾਂਬਲੀ। ਮੇਰੀ ਮਾਂ ਵੱਲੋਂ ਬਹੁਤ ਸਾਰਾ।
ਓਹ ਆਹਾ ਓਹ ਬੱਲੇ।
ਓ ਆ ਗਈ ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਮਿਹਨਤ ਕੀ ਰਾਸ ਲੱਗੀ ਪੱਕਣ ਰੋਟੀ, ਸਾਲੇ ਆਖਦੇ ਸ਼ਰੀਕ ਕੰਮ ਦੋ ਨੰਬਰੀ। ਓ ਉਹ ਰੱਬ ਸੁੱਖ ਰੱਖੇ ਡੱਲ ਤੇ ਲਿਖਾਇਆ ਏ, ਸਾਡੀ ਮਿਹਨਤਾਂ ਨੂੰ ਫਲ ਰੱਬ ਪਾਇਆ ਏ।
ਮਿਹਨਤਾਂ ਨੂੰ ਫਲ ਰੱਬ ਪਾਇਆ ਏ, ਸਾਡੀ ਮਿਹਨਤਾਂ ਨੂੰ ਫਲ ਰੱਬ ਪਾਇਆ ਏ।
ਉਹ ਰੱਬ ਸੁੱਖ ਰੱਖੇ ਡੱਲ ਤੇ ਲਿਖਾਇਆ ਏ, ਸਾਡੀ ਮਿਹਨਤਾਂ ਨੂੰ ਫਲ ਰੱਬ ਪਾਇਆ ਏ। ਉਹ ਦੇਖ ਰੋਡਾਂ ਤੇ ਟਰਾਲਾ ਸਾਡਾ ਮੇਲ ਦਾ, ਦੇਖ ਰੋਡਾਂ ਤੇ ਟਰਾਲਾ ਸਾਡਾ ਮੇਲ ਦਾ, ਨੀ ਕੱਢਦਾ ਏ ਲੰਬ ਬੱਲੀਏ।
ਆਹਾ ਓਹ ਆਹਾ ਓਹ ਆਹਾ ਓਹ ਬੱਲੇ।
ਨਾਰ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ।
ਨਾਰ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ।
ਉਹ ਨਾਰ ਗੱਡੀ 'ਚ ਮਰਕਣੇ ਸ਼ਿੰਗਾਰ ਕੇ ਡਰਾਈਵਰਾਂ ਦੇ ਕੰਮ ਬੱਲੀਏ। ਉਹ ਡਰਾਈਵਰਾਂ ਦੇ ਕੰਮ ਬੱਲੀਏ, ਡਰਾਈਵਰਾਂ ਦੇ ਕੰਮ ਬੱਲੀਏ। So thank you so much. ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਮੇਰੇ 12-13 ਗਾਣੇ ਆ ਗਏ ਆ। ਸੋ ਇੱਕ ਗਾਣੇ ਦਾ ਮੈਂ ਟਾਈਮ ਲਾ ਰਿਹਾ। ਸੋ ਕਮੇਟੀ ਨੂੰ ਰਿਕੁਐਸਟ ਕਰਦਾ ਕਿ ਭਾਜੀ, ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਬੰਦੇ ਨੂੰ ਬੁਲਾਣਾ ਹੈ, ਸੋ ਟਾਈਮ ਦੋ ਤਿੰਨ ਗਾਣਿਆਂ ਦਾ ਜ਼ਰੂਰ ਦਿਆ ਕਰੋ, ਕਿਉਂਕਿ ਇੱਕ ਗਾਣੇ ਨਾਲ ਤਾਂ ਬੰਦੇ ਦਾ ਗਲਾ ਹੀ ਨਹੀਂ ਗਰਮ ਹੁੰਦਾ। So thank you so much, thank you.
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਬਿਲਕੁਲ Manjit Kartarpuri ਹੋਣਾਂ ਨੇ ਬਿਲਕੁਲ ਗੱਲ ਸਹੀ ਕੀਤੀ ਹੈ, ਪਰ ਗੱਲ ਨਾਲ ਇਹ ਵੀ ਆਂਦੀ ਹੈ ਕਿ ਜਿੰਨੇ ਕਲਾਕਾਰ ਵੀਰ ਹੈ, ਜੇ ਕਿਸੇ ਨੂੰ ਟਾਈਮ ਨਾ ਦਈਏ ਤਾਂ ਵੀ ਦਿੱਕਤ ਹੈ। ਔਰ ਕਈ ਕਲਾਕਾਰ ਵੀਰ ਇਹ ਵੀ ਸੱਚ ਹੈ ਕਿ ਹਰ ਮੇਲੇ 'ਚ ਰਹਿ ਜਾਂਦੇ ਆ ਜਿਨ੍ਹਾਂ ਨੂੰ ਟਾਈਮ ਪ੍ਰੋਪਰ ਨਹੀਂ ਮਿਲਦਾ ਜਾਂ ਮਿਲਦਾ ਹੀ ਨਹੀਂ, ਇਹ ਕੌੜਾ ਸੱਚ ਹੈ। ਤੇ ਹੁਣ ਸਾਜ਼ ਜਿਹੜੇ ਹੈਗੇ ਐ, ਮੈਂ ਬੇਨਤੀ ਕਰੂੰਗਾ ਸਾਰੇ ਸਾਜ਼ ਆਪਣੇ ਤੁਸੀਂ ਉਹ ਕਰ ਲਿਓ ਮਨਜੀਤ ਜੀ ਪਲੀਜ਼। ਤੇ ਹਰਜੀਤ ਸਿੱਧੂ ਤੇ ਮੈਡਮ ਪ੍ਰਵੀਨ ਦਰਦੀ ਡਿਊਟ ਜੋੜੀ ਤੁਹਾਡੀ ਸਨਮੁਖ ਹੋਣ ਵਾਲੀ ਹੈ। ਸਾਜ਼ਾਂ ਦਾ ਬੈਲੈਂਸ ਉਹਨਾਂ ਦਾ ਹੋਏਗਾ ਕੁਛ ਮਿੰਟ। ਉਸ ਤੋਂ ਬਾਅਦ ਤੁਹਾਡੇ ਹਰਮਨ ਪਿਆਰੇ ਗਾਇਕ ਆਰ ਨੇਤ, ਕਿਉਂਕਿ ਆਮ ਆਦਮੀ ਪਾਰਟੀ ਨੇ ਕਹਿ ਲੋ ਜਾਂ ਸੀਐਮ ਭਗਵੰਤ ਮਾਨ ਜੀ ਨੇ ਆਰਨੇਤ ਦਾ ਗੀਤ ਪੂਰੇ ਸੰਸਾਰ ਦੇ ਵਿੱਚ ਮਸ਼ਹੂਰ ਕਰ ਦਿੱਤਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ। ਸੋ ਉਹ ਮਸ਼ਹੂਰ ਕਲਾਕਾਰ ਆਰਨੇਤ, ਤੁਸੀਂ ਉਹਨਾਂ ਨੂੰ ਵੀ ਸੁਣੋਗੇ। ਸੁਰਿੰਦਰ ਪੋਸਵਾਲ ਸਾਹਿਬ, ਉਹਨਾਂ ਵੱਲੋਂ 21,000 ਰੁਪਇਆ ਸਾਨੂੰ ਆਇਆ। ਜਵਾਈ ਸਾਹਿਬ, ਉਹਨਾਂ ਵੱਲੋਂ 21,000 ਰੁਪਇਆ ਸਾਨੂੰ ਆਇਆ ਹੈ। ਵਿੱਕੀ ਜੀ ਹੈ, ਸੁਰਿੰਦਰ ਪੋਸਵਾਲ ਜੀ, ਬਹੁਤ ਬਹੁਤ ਸੁਰਿੰਦਰ ਜੀ ਦਾ ਧੰਨਵਾਦ ਹੈ। ਸ਼ਿੰਦਰਪਾਲ ਠੇਕੇਦਾਰ ਸਾਹਿਬ 51,000 ਰੁਪਇਆ ਉਹਨਾਂ ਵੱਲੋਂ ਆਇਆ। ਕਿੱਥੋਂ ਹੈ ਜੀ? ਹੈਦਰਾਬਾਦ ਤੋਂ। ਕਿਉਂ ਉਹਨਾਂ ਨੇ ਇਹਨਾਂ ਦੀਆਂ ਟਿਕਟਾਂ ਵੀ ਕਰਾਈਆਂ ਜੀ 28,000 ਦੀਆਂ। ਜਦ ਇਹ ਕਹਿੰਦੇ ਅਸੀਂ ਇਹ ਕੋਈ ਸ਼ਬਦ ਬੋਲਦੇ ਆ, ਮੈਂ ਕਿਹਾ ਸਿੱਧਾ ਕਹੋ ਯਾਰ ਵੀ ਅਸੀਂ ਉਹਨਾਂ ਤੇ ਪੈਸੇ ਲੈਣ ਗਏ ਤੇ ਵੀ ਪੈਸੇ ਦਿਓ ਮਹਾਰਾਜ, ਸਾਨੂੰ ਮੇਲਾ ਕਰਾਣਾ ਹਰ ਸਾਲ ਵਾਂਗ। ਤੋ ਬਹੁਤ ਬਹੁਤ ਉਹਨਾਂ ਤੇ ਮਾਣ ਹੈ ਸਾਰੇ ਯਾਰ, ਜਿੰਨੇ ਵੀ ਗੁੱਜਰ ਬਰਾਦਰੀ ਦੇ ਭਰਾ ਸਾਡੇ ਬਾਹਰ ਬੈਠੇ ਹੈ। ਜੇ ਸੱਚ ਪੁੱਛੋ ਇਹ ਮੇਲਾ ਤਾਂ ਮੇਰਾ ਖਿਆਲ ਹੈ ਬਾਕੀ ਭਰਾਵਾਂ ਦੇ ਸਹਿਯੋਗ ਦੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੇਸ਼ਵਾਨੰਦ ਚੌਹਾਨ ਸਾਹਿਬ 21,000 ਰੁਪਇਆ ਹਰ ਸਾਲ ਦੇ ਵਾਂਗ ਇਸ ਵਾਰ ਵੀ ਆਇਆ, ਬਹੁਤ ਧੰਨਵਾਦ। ਚੰਨਣ ਟੱਪਰੀਆਂ ਵਾਲੇ, ਉਹਨਾਂ ਵੱਲੋਂ ਵੀ ਸਾਨੂੰ 21,000 ਰੁਪਇਆ ਆਇਆ, ਉਹਨਾਂ ਦਾ ਵੀ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ। ਮਾਣਕੂ ਮਾਜਰਾ ਪਿੰਡ ਤੋਂ 47,000, ਬਹੁਤ ਵੱਡੀ ਗੱਲ ਹੈ, 50,000 ਦੇ ਕਰੀਬ ਹੋ ਚੱਲੇ ਪੈਸੇ, ਬਹੁਤ ਵੱਡੀ ਗੱਲ ਹੈ। 47,100, 47,100 ਰੁਪਇਆ। ਚਲੋ ਬਾਕੀ ਸ਼ਰਮਾ ਜੀ ਖੜੇ ਆ, 50,000 ਇਹਨਾਂ ਤੋਂ ਪੈਸੇ ਲੈ ਕੇ ਪੂਰਾ ਕਰ ਦੇਣਾ ਅਸੀਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਅੱਗੇ ਜੀ ਕਰਮ ਚੰਦ ਜੀ ਮੁਕੇਰੀਆਂ, ਦਸੂਆ ਮੁਕੇਰੀਆਂ, 21,000 ਰੁਪਈਆ। ਇਹਨੇ ਆਪਣੇ ਘਰੇ ਵੀ ਬਾਬਾ ਜੀ ਦਾ ਮੰਦਿਰ ਬਣਾਇਆ ਵਾ ਔਰ ਪਹਿਲੀ ਵਾਰ ਇਹ ਸ਼ੇਰਪੁਰ ਇਹਨਾਂ ਦਾ ਪਿੰਡ ਹੈ।
ਮੈਨੂੰ ਮਾੜਾ ਕੁ ਹੱਥ ਮਾਰ ਦਿਓ, ਕਿੱਥੇ ਬੈਠੇ ਯਾਰ, ਪਲੀਜ਼ ਪਤਾ ਲੱਗੇ। ਆਹਾ, ਬਹੁਤ ਧੰਨਵਾਦ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਂ ਤੇ, ਕਿੱਡੀ ਬੜੀ ਗੱਲ ਹੈ। ਸ਼ੇਰਪੁਰ ਪਿੰਡ ਹੈ, ਮਕੇਰੀਆਂ, ਦਸੂਹਾ ਮਕੇਰੀਆਂ ਕਿੱਥੇ ਹੈ? ਬਾਬਾ ਜੀ ਦਾ ਸਥਾਨ ਘਰ ਦੇ ਵਿੱਚ 21,000 ਰੁਪਇਆ ਸਾਨੂੰ ਮਾਲੀ ਮਦਦ, ਬਹੁਤ ਧੰਨਵਾਦ। ਮਨੀਸ਼ ਸਿੰਗਲਾ ਜੀ ਦੇਵ ਪੱਠਾ, ਪੋਸਟਾਂ ਦੀ ਸੇਵਾ ਤੇ ਇੱਟ ਦਿੱਤੀ ਸਟੇਜ ਵਾਸਤੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਬਲਦੇਵ ਸਿੰਘ ਮਾਨ ਜੀ ਦਾ ਆਪਣੇ ਵੱਲੋਂ ਫੇਰ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਮੱਖਣ ਸੈਦਪੁਰ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਮੱਖਣ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜਸ਼ਨਦੀਪ ਸਿੰਘ ਮਾਨ 51,000 ਰੁਪਇਆ ਉਹਨਾਂ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ। ਮਿੱਤਰ ਸਾਡੇ ਬੈਠੇ ਆ ਮਾਸਟਰ ਜਸਵੀਰ ਜੀ ਪਿੱਛੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਮਿਹਰਬਾਨੀ। ਮਾਨਕੂ ਮਾਜਰਾ ਤੋਂ ਬਹੁਤ ਬਹੁਤ ਧੰਨਵਾਦ। ਹਾਂਜੀ, ਬਿੰਦੂ ਮਿਸਤਰੀ ਜੀ ਠੇਕੇਦਾਰ ਜੀ, 21,000 ਰੁਪਇਆ ਉਹਨਾਂ ਵੱਲੋਂ ਆਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰਵੰਸ ਚੌਹਾਨ ਜੀ ਦਾ ਬੇਟਾ ਬੰਟੀ ਚੌਹਾਨ, 21,000 ਰੁਪਇਆ ਉਹਨਾਂ ਵੱਲੋਂ ਆਇਆ, ਉਹਨਾਂ ਦਾ ਵੀ ਧੰਨਵਾਦ। ਮੈਂ ਇੱਕ ਵਾਰ ਫੇਰ ਕਹਿ ਦਵਾਂ ਕਿ ਪੀਜੀਆਈ ਬਲੱਡ ਬੈਂਕ ਦੀ ਟੀਮ ਵੱਲੋਂ ਖੂਨਦਾਨ ਕੈਂਪ ਸਾਹਮਣੇ ਲੱਗਿਆ ਹੋਇਆ ਹੈ। ਇੱਕ ਵਾਰ ਫੇਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਖੂਨਦਾਨ ਕਰਨ ਵਾਲੇ ਵੀਰ ਵੱਧ ਤੋਂ ਵੱਧ ਸਹਿਯੋਗ ਸਾਨੂੰ ਦੇਣ ਇਸ ਕੈਂਪ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਮੈਂ ਫੇਰ ਧੰਨਵਾਦ ਕਰਦਾ ਰਿਟਾਇਰਡ।